ਦੀ ਇਕੱਤੀਵੀਂ ਪੌੜੀ ਦੀ ਪਹਿਲੀ ਤੁਕ ਦੇ ਦਰਸ਼ਨ ਕਰੀਏ ਅਤੇ ਨਾਲ ਹੀ ਸੰਖੇਪ ਵਿੱਚ ਅਰਥ ਸਮਝੀਏ, ਜਿਸ ਅੰਦਰ ਗੁਰੂ ਸਾਹਿਬ ਫਰਮਾ ਰਹੇ ਹਨ ਕਿ ਆਸਣ ਲੋਏ ਲੋਏ ਭੰਡਾਰ, ਲੋਏ ਭਾਵ ਲੋਕ, ਲੋਏ ਲੋਏ ਭਾਵ ਹਰੇਕ ਲੋਕ। ਤਾਂ ਗੁਰੂ ਸਾਹਿਬ ਕਿਰਪਾ ਕਰਦੇ ਹਨ ਕਿ ਅਕਾਲ ਪੁਰਖ ਜੋ ਕਿ ਆਪ ਹੀ ਜਗਤ ਤੇ ਜੀਵਾਂ ਨੂੰ ਪੈਦਾ ਕਰਨ ਵਾਲਾ ਹੈ, ਆਪ ਹੀ ਦਾਤਾਂ ਵੰਡਣ ਵਾਲਾ ਹੈ ਅਤੇ ਆਪ ਹੀ ਹਰੇਕ ਲੋਕ ਵਿੱਚ, ਹਰੇਕ ਜਗਤ ਵਿੱਚ, ਹਰੇਕ ਮਨ ਵਿੱਚ ਆਸਣ ਲਾ ਕੇ ਵੀ ਬੈਠਾ ਹੋਇਆ ਹੈ। ਗੁਰੂ ਪਿਆਰੋ, ਇਹ ਕੌਤਕ ਸਿਰਜਣਹਾਰ ਹੀ ਕਰ ਸਕਦਾ ਹੈ ਜੋ ਜੀਆਂ ਨੂੰ, ਲੋਕਾਂ ਨੂੰ, ਬ੍ਰਹਮੰਡਾਂ ਨੂੰ ਬਣਾ ਵੀ ਰਿਹਾ ਹੈ ਅਤੇ ਬਣਾ ਕੇ ਉਸ ਅੰਦਰ ਆਸਣ ਲਾ ਕੇ ਵੀ ਬੈਠਾ ਹੋਇਆ ਹੈ। ਜਿਵੇਂ ਕਿ ਸੌ ਦਰ ਪੌੜੀ ਅੰਦਰ ਵੀ ਜਾਣਿਆ ਸੀ ਕਿ ਅਕਾਲ ਪੁਰਖ ਦਾ ਅਸਲ ਘਰ ਦਰ ਕਿਹੜਾ ਹੈ। ਇਸ ਪੰਕਤੀ ਅੰਦਰ ਵੀ ਗੁਰੂ ਸਾਹਿਬ ਬੜਾ ਸਾਫ਼-ਸਾਫ਼ ਫਰਮਾਉਂਦੇ ਹਨ ਕਿ ਅਕਾਲ ਪੁਰਖ ਦਾ ਘਰ ਆਸਣ ਹਰੇਕ ਥਾਂ ਤੇ ਹੈ, ਹਰੇਕ ਘਰ ਅੰਦਰ ਹੈ। ਜਿੱਥੇ ਜਿੱਥੇ ਉਸ ਦੀ ਕੁਦਰਤ ਹੈ, ਜਿੱਥੇ ਜਿੱਥੇ ਉਸ ਦੀ ਰਚਨਾ ਹੈ, ਜੀ ਹਨ, ਲੋਕ ਹਨ, ਉੱਥੇ ਉੱਥੇ ਉਸ ਦਾ ਆਸਣ ਵੀ ਹੈ। ਅਤੇ ਇਕੱਲਾ ਆਸਣ ਹੀ ਨਹੀਂ, ਹਰੇਕ ਲੋਕ ਅੰਦਰ ਉਸ ਦੇ ਭੰਡਾਰੇ ਵੀ ਹਨ। ਭੰਡਾਰੇ ਭਾਵ ਭੰਡਾਰੇ ਪੈਦਾ ਕਰਨ ਵਾਲਾ ਵੀ ਉਹੀ ਹੈ ਅਤੇ ਭੰਡਾਰਿਆਂ ਨੂੰ ਵੰਡਣ ਵਾਲਾ ਵੀ ਉਹ ਆਪ ਹੀ ਹੈ। ਕਹਿਣ ਤੋਂ ਭਾਵ ਦਾਤਾਂ ਦੇਣ ਵਾਲਾ ਵੀ ਉਹ ਮਾਲਕ ਆਪ ਹੀ ਹੈ, ਕੋਈ ਹੋਰ ਦਾਤਾਰ ਨਹੀਂ। ਤਾਂ ਗੁਰੂ ਸਾਹਿਬ ਇਹ ਚਾਨਣ ਵੀ ਕਰ ਰਹੇ ਹਨ ਕਿ ਸਿਰਜਣਹਾਰ ਨਿਰੰਕਾਰ ਨੇ ਜਿੱਥੇ ਅਨੇਕਾਂ ਭਵਨ ਤਿਆਰ ਕੀਤੇ, ਉੱਥੇ ਹੀ ਹਰੇਕ ਭਵਨ ਅੰਦਰ ਭੰਡਾਰੇ ਵੀ ਪਾ ਦਿੱਤੇ, ਜਿਵੇਂ ਹਵਾ, ਪਾਣੀ ਅਤੇ ਹਰੇਕ ਤੱਤ ਜੋ ਜਿਸ ਗ੍ਰਹਿ ਲਈ ਲੋੜੀਂਦਾ ਹੈ ਉੱਥੇ ਉਹੋ ਜਿਹੇ ਭੰਡਾਰੇ ਪਾ ਦਿੱਤੇ। ਗੁਰੂ ਪਿਆਰਿਓ, ਕਿਸੇ ਹੋਰ ਲੋਕ ਤੇ ਕਿਹੋ ਜਿਹੇ ਭੰਡਾਰੇ ਹਨ ਉਹ ਤਾਂ ਮਾਲਕ ਆਪ ਹੀ ਜਾਣਦਾ ਹੈ, ਪਰ ਜੇ ਇਸ ਧਰਤੀ ਦੀ ਗੱਲ ਕਰੀਏ ਜਾਂ ਅਸੀਂ ਆਪਣੀ ਹੀ ਗੱਲ ਕਰ ਲਈਏ ਤਾਂ ਸਾਡੇ ਜਿਉਣ ਲਈ ਮਾਲਕ ਨੇ ਹਰੇਕ ਚੀਜ਼ ਪੈਦਾ ਕਰਕੇ ਪਹਿਲਾਂ ਹੀ ਰੱਖ ਦਿੱਤੀ। ਸਾਡੇ ਜਨਮ ਤੋਂ ਪਹਿਲਾਂ ਹਰੇਕ ਚੀਜ਼ ਪੈਦਾ ਕੀਤੀ ਅਤੇ ਸਿਰਫ ਸਰੀਰ ਲਈ ਹੀ ਨਹੀਂ ਬਲਕਿ ਮਨਾਂ ਅੰਦਰ ਵੀ ਰੱਬੀ ਨਾਮ ਦੇ ਖਜ਼ਾਨੇ ਮਾਲਕ ਨੇ ਪਹਿਲਾਂ ਹੀ ਪਾ ਰੱਖੇ ਹਨ। ਪਰ ਮਿਲਦੇ ਉਸ ਨੂੰ ਹੀ ਹਨ ਜੋ ਆਪਣੇ ਆਪ ਨੂੰ ਗੁਰੂ ਸਾਹਿਬ ਦੀ ਬਾਣੀ ਰਾਹੀਂ ਖੋਜਦਾ ਹੈ। ਗੁਰੂ ਪਿਆਰਿਓ, ਜੇ ਮਨ ਨੂੰ ਵੀ ਧਰਤੀ ਦੇ ਵਾਂਗ ਖੋਜਿਆ ਜਾਏ, ਭਾਲਿਆ ਜਾਏ, ਤਾਂ ਸਾਨੂੰ ਆਪਣੇ ਅੰਦਰ ਹੀ ਮਾਲਕ ਦੇ ਅਨਮੋਲ ਕੀਮਤੀ ਖਜ਼ਾਨੇ ਮਿਲਣਗੇ। ਇਹ ਐਸੇ ਖਜ਼ਾਨੇ ਹਨ ਜੋ ਕਦੇ ਖਤਮ ਹੋਣ ਵਾਲੇ ਨਹੀਂ। ਤਾਂ ਗੁਰੂ ਸਾਹਿਬ ਬੜੇ ਪਿਆਰੇ ਬੋਲ ਸਾਂਝੇ ਕਰ ਰਹੇ ਹਨ ਕਿ ਹਰੇਕ ਲੋਕ ਵਿੱਚ ਅਕਾਲ ਪੁਰਖ ਦਾ ਆਸਨ ਹੈ ਅਤੇ ਹਰੇਕ ਲੋਕ ਵਿੱਚ ਉਸ ਦੇ ਅਟੁੱਟ ਭੰਡਾਰੇ ਵੀ ਚੱਲ ਰਹੇ ਹਨ। ਇਸ ਤੋਂ ਬਾਅਦ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਜੋ ਕਿਛ ਪਾਇਆ ਸ ਏਕਾ ਵਾਰ।
ਅਤੇ ਜੋ ਭੰਡਾਰੇ ਅਕਾਲ ਪੁਰਖ ਨੇ ਹਰੇਕ ਲੋਕ ਦੇ ਅੰਦਰ ਪਾਏ ਹਨ, ਉਹਨਾਂ ਅੰਦਰ ਜੋ ਕੁਝ ਪਾਇਆ ਭਾਵ ਭਰਿਆ ਹੈ, ਉਹ ਇੱਕੋ ਵਾਰੀ ਪਾਇਆ ਹੈ ਅਤੇ ਉਸ ਇੱਕੋ ਵਾਰ ਵਿੱਚ ਨਿਰੰਕਾਰ ਨੇ ਇੰਨਾ ਕੁਝ ਪਾ ਦਿੱਤਾ ਕਿ ਉਸ ਨੂੰ ਅੱਜ ਤੱਕ ਸਾਰੇ ਜੀਵ ਵਰਤਦੇ ਆ ਰਹੇ ਹਨ, ਪਰ ਉਹ ਭੰਡਾਰੇ ਕਦੇ ਨਾ ਮੁੱਕੇ। ਜੇ ਧਰਤੀ ਦੀ ਗੱਲ ਕਰੀਏ ਤਾਂ ਇੱਥੇ ਜਦੋਂ ਕੁਝ ਕੁ ਜੀਵ ਸਨ, ਉਦੋਂ ਵੀ ਇਸ ਧਰਤੀ ਅੰਦਰ ਜੋ ਮਿਲਦਾ ਸੀ ਉਸ ਨੂੰ ਖਾਂਦੇ ਪੀਂਦੇ ਤੇ ਵਰਤਦੇ ਸਨ। ਅੱਜ ਲੱਖਾਂ ਸਾਲ ਬਾਅਦ ਵੀ ਉਹੀ ਧਰਤੀ ਹੈ, ਉਹੀ ਭੰਡਾਰੇ ਹਨ, ਪਰ ਅੱਜ ਜੀਵਾਂ ਦੀ ਗਿਣਤੀ ਕਈ ਗੁਣਾ ਵੱਧ ਹੈ। ਇਨਸਾਨਾਂ ਦੀ ਗਿਣਤੀ ਵੀ ਕਰੋੜਾਂ ਅਰਬਾਂ ਹੈ, ਪਰ ਕਮਾਲ ਦੀ ਗੱਲ ਦੇਖੋ, ਸਭ ਨੂੰ ਖਵਾਉਣ ਲਈ ਕਿਸੇ ਹੋਰ ਗ੍ਰਹਿ ਤੇ ਨਹੀਂ ਜਾਣਾ ਪੈਂਦਾ, ਹਰੇਕ ਪਦਾਰਥ ਇਸੇ ਹੀ ਧਰਤੀ ਤੋਂ ਮਿਲਦਾ ਜਾ ਰਿਹਾ ਹੈ। ਅਕਾਲ ਪੁਰਖ ਦੇ ਭੰਡਾਰੇ, ਉਸ ਦੇ ਪਦਾਰਥ ਐਸੇ ਹਨ ਜੋ ਅੱਜ ਵੀ ਖਤਮ ਨਹੀਂ ਹੋਏ। ਅਤੇ ਗੁਰੂ ਪਿਆਰਿਓ, ਅੱਜ ਵੀ ਜਦ ਕੋਈ ਖੋਜੀ ਇਨਸਾਨ ਕੋਈ ਖੋਜ ਕਰਦਾ ਹੈ ਤਾਂ ਕੁਝ ਨਾ ਕੁਝ ਹਰ ਰੋਜ਼ ਉਸ ਨੂੰ ਮਿਲਦਾ ਹੀ ਰਹਿੰਦਾ ਹੈ। ਤਾਂ ਐਸੇ ਭੰਡਾਰੇ ਹਨ ਸੱਚੇ ਪਾਤਸ਼ਾਹ ਜੀ ਦੇ ਜੋ ਅੱਜ ਵੀ ਮਿਲ ਰਹੇ ਹਨ ਅਤੇ ਜਿਸ ਦੇ ਖਜ਼ਾਨੇ ਭੰਡਾਰੇ ਭਰੇ ਪਏ ਹਨ, ਕਦੇ ਨਹੀਂ ਮੁੱਕਦੇ। ਉਸ ਅੱਗੇ ਤਾਂ ਸਦਾ ਸਜਦਾ ਕਰਨਾ ਚਾਹੀਦਾ ਹੈ, ਸਦਾ ਆਦੇਸ਼ ਕਰਨੀ ਚਾਹੀਦੀ ਹੈ। ਸੋ ਗੁਰੂ ਪਿਆਰੋ, ਜਿਵੇਂ ਪਦਾਰਥਾਂ ਦੇ ਖਜ਼ਾਨੇ ਜਾਂ ਹੋਰ ਕਈ ਤਰ੍ਹਾਂ ਦੇ ਖਜ਼ਾਨੇ ਮਾਲਕ ਨੇ ਇਸ ਧਰਤੀ ਤੇ ਹਰੇਕ ਗ੍ਰਹਿ ਤੇ ਵੱਖੋ ਵੱਖ ਪਾਏ ਹੋਏ ਹਨ, ਇੰਜ ਹੀ ਸਾਡੇ ਮਨਾਂ ਅੰਦਰ ਵੀ ਰੱਬ ਨੇ ਖਜ਼ਾਨੇ ਰੱਖੇ ਹਨ, ਰੱਬੀ ਗੁਣਾਂ ਦੇ ਖਜ਼ਾਨੇ, ਪਰ ਮਿਲਦੇ ਉਸ ਨੂੰ ਹੀ ਹਨ ਜੋ ਖੋਜਦਾ ਹੈ। ਜਿਵੇਂ ਧਰਤੀ ਖੋਜਿਆਂ ਅੱਜ ਵੀ ਕੀਮਤੀ ਪਦਾਰਥ ਮਿਲਦੇ ਹਨ, ਇੰਜ ਹੀ ਮਨ ਦੀ ਧਰਤੀ ਤੇ ਵੀ ਅਸੰਖਾਂ ਗੁਣਾਂ ਰੂਪੀ ਖਜ਼ਾਨੇ ਹਨ। ਜੇ ਖੋਜੀਏ ਤਾਂ ਮਿਲਦੇ ਹਨ ਅਤੇ ਇਹ ਖਜ਼ਾਨੇ ਕਦੇ ਖਤਮ ਹੋਣ ਵਾਲੇ ਨਹੀਂ, ਭਾਵੇਂ ਹਰ ਰੋਜ਼ ਖੋਜੋ, ਸਾਲੋਂ ਸਾਲ ਖੋਜੋ। ਇਹ ਅਕਾਲ ਪੁਰਖ ਦੀ ਰਹਿਮਤ ਹੈ, ਕਿਰਪਾ ਹੈ, ਉਸ ਦਾ ਕੌਤਕ ਹੈ ਕਿ ਉਸਨੇ ਜੋ ਕੁਝ ਕੀਤਾ, ਜੋ ਕੁਝ ਪਾਇਆ, ਇੱਕੋ ਵਾਰ ਪਾਇਆ, ਐਸਾ ਪਾਇਆ ਕਿ ਦੁਬਾਰਾ ਫਿਰ ਉਹਨਾਂ ਭੰਡਾਰਿਆਂ ਨੂੰ ਭਰਨ ਦੀ ਲੋੜ ਨਹੀਂ ਪਈ। ਤਾਂ ਇਹ ਅਕਾਲ ਪੁਰਖ ਦੀ ਸਿਆਣਪ ਹੈ, ਸਮਝ ਹੈ, ਇਸ ਲਈ ਉਸ ਨੂੰ ਅਪੁੱਲ ਕਹਿੰਦੇ ਹਨ, ਦਾਤਾਰ ਕਹਿੰਦੇ ਹਨ, ਸਭ ਤੋਂ ਸਿਆਣਾ ਕਹਿੰਦੇ ਹਨ ਅਤੇ ਸੰਭਾਲ ਕਰਨ ਵਾਲਾ ਵੀ ਕਹਿੰਦੇ ਹਨ। ਜਿਵੇਂ ਕਿ ਅਗਲੀ ਪੰਕਤੀ ਅੰਦਰ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਕਰ ਕਰ ਵੇਖੈ ਸਿਰਜਣ ਹਾਰ। ਗੁਰੂ ਪਿਆਰੋ, ਪਹਿਲੀ ਪੰਕਤੀ ਅੰਦਰ ਲੋਏ ਲੋਏ ਸ਼ਬਦ ਆਇਆ। ਇੱਥੇ ਕਰ ਕਰ ਸ਼ਬਦ ਦੋ ਵਾਰ ਹੈ। ਇੱਥੇ ਕਰ ਤੋਂ ਭਾਵ ਹੈ ਕਰਨ ਵਾਲਾ, ਭਾਵ ਪੈਦਾ ਕਰਨ ਵਾਲਾ ਜਾਂ ਬਣਾਉਣ ਵਾਲਾ। ਤਾਂ ਗੁਰੂ ਪਾਤਸ਼ਾਹ ਫਰਮਾਉਂਦੇ ਹਨ ਕਿ ਉਹ ਸਾਹਿਬ ਹੁਣ ਵੀ ਬ੍ਰਹਿਮੰਡ ਨੂੰ, ਨਵੇਂ-ਨਵੇਂ ਲੋਕਾਂ ਨੂੰ ਤੇ ਭੰਡਾਰਿਆਂ ਨੂੰ ਪੈਦਾ ਕਰ ਰਿਹਾ ਹੈ ਅਤੇ ਇੰਨਾ ਹੀ ਨਹੀਂ, ਉਹ ਪੈਦਾ ਕਰ ਕਰਕੇ ਬਣਾ ਬਣਾ ਕੇ ਉਸ ਨੂੰ ਵੇਖਦਾ ਵੀ ਹੈ। ਇੰਜ ਨਹੀਂ ਕਿ ਬਣਾ ਦਿੱਤਾ ਤੇ ਛੱਡ ਦਿੱਤਾ, ਨਹੀਂ, ਉਹ ਪੈਦਾ ਕੀਤੇ ਹੋਏ ਨੂੰ ਵੇਖਦਾ ਵੀ ਹੈ, ਭਾਵ ਸੰਭਾਲਦਾ ਵੀ ਹੈ। ਜਿੱਥੇ ਜਿਹੋ ਜਿਹੀ ਲੋੜ ਹੈ ਉੱਥੇ ਉਸ ਮੁਤਾਬਕ ਭੰਡਾਰੇ ਵੀ ਭਰ ਦਿੰਦਾ ਹੈ ਅਤੇ ਭਰਦਾ ਸਿਰਫ ਇੱਕ ਵਾਰ ਹੈ, ਪਰ ਉਸ ਦੀ ਵਰਤੋਂ ਕਈ ਸਾਲ, ਕਰੋੜਾਂ ਸਾਲ ਭਾਵੇਂ ਵਰਤੀ ਜਾਓ, ਕਦੇ ਖਤਮ ਨਹੀਂ ਹੁੰਦੀ। ਤਾਂ ਗੁਰੂ ਸਾਹਿਬ ਕਿਰਪਾ ਕਰਦੇ ਹਨ ਕਿ ਅਕਾਲ ਪੁਰਖ ਸਭ ਕੁਝ ਬਣਾਉਣ ਵਾਲਾ ਵੀ ਹੈ, ਭਾਵ ਸ੍ਰਿਸ਼ਟੀ ਨੂੰ ਪੈਦਾ ਕਰਨ ਵਾਲਾ ਵੀ ਉਹ ਆਪ ਹੀ ਹੈ, ਉਸ ਨੂੰ ਵੇਖਣ ਭਾਵ ਸੰਭਾਲਣ ਵਾਲਾ ਵੀ ਉਹ ਆਪ ਹੀ ਹੈ, ਉਹ ਆਪ ਹੀ ਦਾਤਾਂ ਵੰਡਣ ਵਾਲਾ ਵੀ ਹੈ, ਭੰਡਾਰੇ ਭਰ ਭਰ ਕੇ ਲੋਕਾਂ ਅੰਦਰ ਦੇਣ ਵਾਲਾ ਵਰਤਾਉਣ ਵਾਲਾ ਵੀ ਉਹ ਆਪ ਹੀ ਹੈ। ਤਾਂ ਐਸੀਆਂ ਦਾਤਾਂ ਵੰਡਦਾ ਹੈ ਦਾਤਾਰ ਜੋ ਨਾ ਮੁੱਕਣ ਵਾਲੀਆਂ ਹਨ। ਜੀਵ ਖਤਮ ਹੋ ਜਾਂਦੇ ਹਨ ਪਰ ਉਸ ਦੇ ਦਿੱਤੇ ਭੰਡਾਰੇ ਵਿੱਚੋਂ ਦਾਤਾਂ ਕਦੇ ਨਹੀਂ ਮੁੱਕਦੀਆਂ। ਹਾਂ, ਇਹ ਗੱਲ ਅੱਡ ਏ ਕਿ ਅੱਜ ਕੁਝ ਲੋਭੀਆਂ ਨੇ ਮਾਲਕ ਦੇ ਭੰਡਾਰਿਆਂ ਨੂੰ ਜਿੰਦਰੇ ਅੰਦਰ ਬੰਦ ਕਰਕੇ ਮਨ ਚਾਹੁੰਦੇ ਭਾਅ ਲਾ ਕੇ ਧਰਤੀ ਤੇ ਗਰੀਬੀ ਪੈਦਾ ਕਰ ਦਿੱਤੀ ਹੈ, ਜਦਕਿ ਇਸ ਕੁਦਰਤ ਨੇ ਸਾਨੂੰ ਸਭ ਕੁਝ, ਸਾਰੇ ਖਜ਼ਾਨੇ ਮੁਫਤ ਦਿੱਤੇ, ਪਰ ਅਸੀਂ ਉਸ ਦੀ ਗਲਤ ਵਰਤੋਂ ਕਰਨ ਲੱਗ ਪਏ ਹਾਂ, ਜਿਸ ਦੇ ਨਤੀਜੇ ਅੱਜ ਭਿਆਨਕ ਹੈ। ਸੋ ਅੱਜ ਲੋੜ ਹੈ ਗੁਰੂ ਨਾਨਕ ਪਾਤਸ਼ਾਹ ਜੀ ਦੀ ਸਿੱਖਿਆ ਤੇ ਅਮਲ ਕਰਕੇ ਚੱਲਣ ਦੀ ਕਿ ਕਿਰਤ ਕਰਨੀ ਹੈ, ਜਿਵੇਂ ਗੁਰੂ ਨਾਨਕ ਸਾਹਿਬ ਨੇ ਵੀ ਕੀਤੀ। ਕਿਰਤ ਕਰੋ ਪਰ ਵੰਡਣਾ ਵੀ ਸਿੱਖੋ, ਇਮਾਨਦਾਰੀ ਦੀ ਕਮਾਈ ਕਰਨਾ ਸਿੱਖੋ ਅਤੇ ਨਾਲ ਰੱਬ ਦਾ ਨਾਮ ਜਪੋ, ਉਸ ਦੇ ਗੁਣ ਗਾਓ, ਉਹਦੇ ਦਿੱਤੇ ਭੰਡਾਰਿਆਂ ਨੂੰ ਆਪ ਵੀ ਵਰਤੋ ਅਤੇ ਹੋਰਾਂ ਨੂੰ ਵੀ ਇਸ ਤੋਂ ਜਾਣੂ ਕਰਾਓ। ਇਸ ਤੋਂ ਬਾਅਦ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਨਾਨਕ ਸੱਚੇ ਕੀ ਸਾਚੀ ਕਾਰ। ਇੱਥੇ ਇੱਕ ਹੋਰ ਬੜਾ ਹੀ ਪਿਆਰਾ ਗੁਣ ਸੱਚੇ ਮਾਲਕ ਦਾ ਗੁਰੂ ਸਾਹਿਬ ਸਮਝਾ ਰਹੇ ਹਨ ਕਿ ਹੇ ਨਾਨਕ, ਉਸ ਸੱਚੇ ਦੀ ਹਰੇਕ ਕਾਰ, ਹਰੇਕ ਕਰਮ ਉਸ ਵਾਂਗ ਸੱਚਾ ਹੈ। ਭਾਵ ਉਸਨੇ ਜੋ ਪੈਦਾ ਕੀਤਾ ਉਹ ਸੱਚ ਹੈ, ਉਸ ਅੰਦਰ ਰਤਾ ਜਿੰਨਾ ਵੀ ਝੂਠ ਨਹੀਂ। ਉਸਨੇ ਜੋ ਬਣਾਇਆ ਪੂਰਾ ਬਣਾਇਆ, ਉਸ ਅੰਦਰ ਕੋਈ ਵੀ ਕਮੀ ਨਹੀਂ ਹੈ। ਗੁਰੂ ਪਿਆਰੋ, ਗੁਰੂ ਸਾਹਿਬ ਨੇ ਸਮਝਾਇਆ ਕਿ ਰੱਬ ਨੇ ਜੋ ਬਣਾਇਆ ਪੂਰਾ ਬਣਾਇਆ, ਸਹੀ ਬਣਾਇਆ, ਕੋਈ ਭੁੱਲ ਨਹੀਂ ਕੀਤੀ। ਪਰ ਸਾਡੇ ਵਰਗੇ ਨਾ ਸਮਝ ਜੀਵ ਰੱਬ ਦੀ ਬਣਾਈ ਕੁਦਰਤ ਨੂੰ ਬੜੀ ਵਾਰ ਕੋਸਦੇ ਰਹਿੰਦੇ ਨੇ, ਬੜਾ ਕੁਝ ਕਹਿੰਦੇ ਨੇ ਕਿ ਰੱਬ ਨੇ ਇਹ ਕੀ ਬਣਾ ਦਿੱਤਾ, ਉਹ ਕਿਉਂ ਬਣਾ ਦਿੱਤਾ, ਇੱਦਾਂ ਨਹੀਂ ਐਵੇਂ ਹੋਣਾ ਚਾਹੀਦਾ ਸੀ। ਪਰ ਸਿਆਣੇ ਕਹਿੰਦੇ ਨੇ ਕਿ ਜੋ ਇੰਜ ਸੋਚਦਾ ਏ, ਕਹਿੰਦਾ ਏ, ਉਸ ਨੂੰ ਜਵਾਬ ਦੇਣ ਦੀ ਲੋੜ ਨਹੀਂ, ਕਿਉਂਕਿ ਉਸ ਮਾਲਕ ਨੇ ਜੋ ਬਣਾਇਆ ਸਭ ਸਹੀ ਬਣਾਇਆ, ਪੂਰਾ ਤੇ ਸੱਚ ਪੈਦਾ ਕੀਤਾ। ਅਤੇ ਸਾਡੇ ਜਿਹੇ ਮੂਰਖਾਂ ਨੂੰ ਵੀ ਉਦੋਂ ਹੀ ਸਮਝ ਆਉਂਦੀ ਹੈ ਜਦ ਉਮਰ ਬੀਤ ਜਾਂਦੀ ਹੈ। ਉਮਰ ਢਲਦਿਆਂ ਪਤਾ ਲੱਗਦਾ ਹੈ ਕਿ ਮੈਂ ਹੀ ਮੂਰਖ ਸੀ ਜੋ ਉਸ ਦੇ ਬਣਾਏ ਵਿੱਚੋਂ ਨੁਕਸ ਕੱਢਦਾ ਸੀ, ਜਦ ਕਿ ਨੁਕਸ ਤਾਂ ਮੇਰੀ ਸੋਚ ਵਿੱਚ ਸੀ। ਜਦ ਸੋਚ ਗੁਰੂ ਦੀ ਬਾਣੀ ਨਾਲ ਠੀਕ ਹੁੰਦੀ ਹੈ ਤਾਂ ਜਾ ਕੇ ਪਤਾ ਲੱਗਦਾ ਹੈ ਕਿ ਉਹ ਇੱਕ ਓੰਕਾਰ ਸੱਤ ਹੈ, ਉਸ ਦਾ ਨਾਮ ਸੱਤ ਹੈ, ਉਸ ਦੀ ਕਾਰ ਸੱਤ ਹੈ, ਉਸ ਦਾ ਕਰਮ ਸੱਤ ਹੈ। ਉਸ ਨੇ ਜੋ ਬਣਾਇਆ ਸੱਚ ਬਣਾਇਆ, ਪੂਰਾ ਬਣਾਇਆ। ਉਸ ਨੇ ਜੋ ਬਣਾਇਆ ਉਸ ਅੰਦਰ ਪੂਰੇ ਭੰਡਾਰੇ ਭਰ ਕੇ ਪਾਏ ਹੋਏ ਹਨ। ਅਤੇ ਐਸੇ ਸਿਰਜਣਹਾਰ ਨੂੰ ਜੋ ਸੱਚਾ ਹੈ, ਜਿਸ ਦੀ ਕਾਰ ਸੱਚੀ ਹੈ, ਉਸ ਨੂੰ ਜਿੰਨੀ ਵਾਰ ਵੀ ਸਿਜਦਾ ਕੀਤਾ ਜਾਵੇ ਘੱਟ ਹੈ। ਐਸੇ ਨਿਰੰਕਾਰ ਨੂੰ ਤਾਂ ਸਦਾ ਆਦੇਸ਼ ਹੈ, ਸਦਾ ਆਦੇਸ਼ ਹੈ। ਆਦੇਸ਼ ਤਿਸੈ ਆਦੇਸ਼, ਆਦ ਅਨੀਲ ਅਨਾਦ ਅਨਾਹਤ, ਜੁਗ ਜੁਗ ਏਕੋ ਵੇਸ।
ਆਦੇਸ਼ ਹੈ ਭਾਵ ਨਮਸਕਾਰ ਹੈ, ਸਿਜਦਾ ਹੈ, ਪ੍ਰਣਾਮ ਹੈ ਤਿਸੇ ਉਸ ਨਿਰੰਕਾਰ ਨੂੰ ਜਿਸ ਦਾ ਬਣਾਇਆ ਹਰੇਕ ਕੰਮ ਸੱਚਾ ਤੇ ਪੂਰਾ ਹੈ, ਜਿਸ ਦੇ ਭੰਡਾਰੇ ਨਾ ਮੁੱਕਣ ਵਾਲੇ ਹਨ, ਜਿਸ ਦਾ ਪ੍ਰਬੰਧ ਬਹੁਤ ਹੀ ਕਮਾਲ ਦਾ ਹੈ। ਗੁਰੂ ਪਿਆਰੋ, ਜੇ ਅਸੀਂ ਕੋਈ ਨਿੱਕਾ ਜਿਹਾ ਘਰ ਪਰਿਵਾਰ ਲਈ ਕੋਈ ਪ੍ਰਬੰਧ ਕਰਨਾ ਹੋਏ ਤਾਂ ਉਸ ਅੰਦਰ ਵੀ ਕਈ ਕਮੀਆਂ ਰਹਿ ਜਾਂਦੀਆਂ ਹਨ, ਪਰ ਦੇਖੋ ਐਨੇ ਵੱਡੇ ਬ੍ਰਹਮੰਡ ਨੂੰ ਕੈਸਾ ਸੋਹਣਾ ਬਣਾਇਆ ਹੈ, ਕੈਸਾ ਸੋਹਣਾ ਪ੍ਰਬੰਧ ਹੈ ਕਿ ਹਰੇਕ ਚੀਜ਼ ਪੂਰੀ ਹੈ, ਹਰੇਕ ਚੀਜ਼ ਸਹੀ ਥਾਂ ਤੇ ਹੈ, ਹਰ ਹਰੇਕ ਅੰਦਰ ਭੰਡਾਰੇ ਵੀ ਮੌਜੂਦ ਹਨ, ਸਾਰੇ ਪ੍ਰਬੰਧ ਮਾਲਕ ਦੇ ਪੂਰੇ ਹਨ। ਐਸੇ ਸਿਰਜਣਹਾਰ ਨੂੰ ਜੋ ਸਭ ਦਾ ਮੁੱਢ ਹੈ, ਜੋ ਆਦ ਹੈ, ਉਸ ਨੂੰ ਵਾਰ-ਵਾਰ ਨਮਸਕਾਰ ਹੈ, ਜੋ ਬੇਦਾਗ ਹੈ, ਜੋ ਅਨੀਲ ਹੈ, ਜੋ ਅਨਾਦ ਹੈ, ਜੋ ਅਨਾਥ ਹੈ ਭਾਵ ਜੋ ਸ਼ੁੱਧ ਸਰੂਪ ਹੈ, ਜਿਸ ਦਾ ਕੋਈ ਮੁੱਢ ਨਹੀਂ ਲੱਭ ਸਕਦਾ, ਜੋ ਨਾਸ ਰਹਿਤ ਹੈ, ਜੋ ਜੁਗ ਜੁਗ ਭਾਵ ਸਦਾ ਸਦਾ ਹੀ ਇੱਕੋ ਜਿਹਾ ਰਹਿੰਦਾ ਹੈ, ਕਦੇ ਵੇਸ ਨਹੀਂ ਬਦਲਦਾ, ਜੋ ਕੱਲ ਵੀ ਸੱਚ ਸੀ, ਅੱਜ ਵੀ ਹੈ ਅਤੇ ਸਦਾ ਰਹੇਗਾ, ਉਸ ਅਕਾਲ ਪੁਰਖ ਨੂੰ ਸਦਾ ਆਦੇਸ਼ ਹੈ, ਸਦਾ ਨਮਸਕਾਰ ਹੈ, ਸਦਾ ਸਜਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।